ਨਾ ਤੁਹਾਡੀ ਮੌਜਾਂ ਫਿਰ, ਹੈਂ?
ਗਾਂ ਹੀ ਰੱਖੀਆਂ।
ਦੁੱਧ, ਦਹੀਂ, ਘਿਓ ਸਾਰਾ ਘਰ ਦਾ ਹੈ?
ਦੁੱਧ, ਦਹੀਂ, ਘਿਓ, ਪਨੀਰ, ਜੋ ਵੀ ਦੁੱਧ ਤੋਂ ਤਿਆਰ ਹੁੰਦਾ, ਉਹ ਸਾਰਾ ਸਾਡਾ ਆਪਣੇ ਘਰ ਦਾ ਹੀ ਆ।
ਅੱਛਾ।
ਮਤਲਬ ਘਰ ਦਾ ਹੀ ਖਾਂਦੇ ਆ। ਉਹ ਵੱਖਰੀ ਗੱਲ ਆ, ਮੇਰਾ ਵਿਆਹ ਸ਼ਹਿਰ 'ਚ ਹੋ ਗਿਆ ਆ।
ਅੱਛਾ।
ਹੁਣ ਮੈਂ ਸ਼ਹਿਰੀਆਂ ਦਾ ਖਾਂਦੀ ਆ।
ਸ਼ਹਿਰੀਆਂ ਦਾ ਖਾਂਦੀ।
ਮਤਲਬ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਮੈਂ, ਪ੍ਰਿੰਸ ਤੇ ਯੁਵਰਾਜ ਚੱਲੇ ਆ ਪਿੰਡ ਨੂੰ, ਮਤਲਬ ਮੇਰੇ ਪੇਕਿਆਂ ਨੂੰ, ਤੇ ਵੇਖਦੇ ਆ ਪ੍ਰਿੰਸ ਕੀ ਕਰਨ ਡਏ ਆ। ਪ੍ਰਿੰਸ।
ਹਾਂਜੀ।
ਤੁਸੀਂ ਚੱਲੇ ਹੋ ਅੱਜ ਪਿੰਡ ਨੂੰ?
ਹਾਂ, ਮੈਂ ਸੋਹਰੇ ਚੱਲਿਆ ਅੱਜ।
ਅੱਛਾ, ਤੇ ਤੁਹਾਨੂੰ ਮੈਂ ਪਹਿਲਾਂ ਹੀ ਵਾਰਨਿੰਗ ਦੇ ਦਿੱਤੀ, ਉੱਥੇ ਜਾ ਕੇ ਖਰਾਬੀ ਨਹੀਂ ਕਰਨੀ।
ਯਾਰ, ਮੈਂ ਖਰਾਬੀ ਕਾਹਦੀ ਕੋਲ ਕਰਨੀ ਉੱਥੇ?
ਆਹੋ, ਤੁਸੀਂ ਕਦੀ ਕਦੀ ਕਰ ਜਾਂਦੇ ਹੁੰਦੇ ਹੋ ਨਾ।
ਮੈਂ ਕਦੀ ਖਰਾਬੀ ਨਹੀਂ ਕਰਦਾ ਹੁੰਦਾ ਮੈਂ।
ਆਹੋ। ਇਹ ਵਲੌਗ ਮੰਮੀ ਹੋਣਾਂ ਨੇ ਵੀ ਵੇਖਣਾ ਆ, ਉਹਨਾਂ ਥੱਲੇ ਕਮੈਂਟ ਕਰਨਾ ਫੇਰ।
ਵੇਖਣਾ, ਸਾਰੇ ਕਮੈਂਟ ਥੱਲੇ ਕਰਨੇ, ਨਾਲ ਲਿਖਣ ਕਿ ਇਹੋ ਜਿਹਾ ਜਵਾਈ ਰੱਬ ਕਿਸੇ ਨੂੰ ਨਾ ਦੇਵੇ। ਇਹ ਬਸ ਇੱਕੋ ਵੀ ਸਾਡੇ ਵਰਗੇ ਹੀ ਹੋਵੇ।
ਅੱਛਾ, ਅੱਛਾ, ਅੱਛਾ।
ਹਾਂ, ਹੁਣ ਉਹਨਾਂ ਨੂੰ ਪਤਾ ਵਾ ਵੀ ਬੰਦਾ ਸਾਡਾ ਚੰਗਾ ਵਾ, ਜਵਾਈ ਸਾਡਾ ਚੰਗਾ ਵਾ।
ਆਹੋ। ਕੋਈ ਨਹੀਂ, ਜਾ ਕੇ ਪੁੱਛਦੀ ਮੈਂ ਭਲਾ।
ਕੇ ਲੈ ਕੇ ਤੇ ਤੁਹਾਨੂੰ ਮੇਰੇ ਵਰਗਾ ਜਵਾਈ
ਜਾ ਕੇ ਪੁੱਛੂਗੀ, ਸਾਹਮਣੇ ਤੁਹਾਨੂੰ ਬਿਠਾਊਂ, ਸਾਹਮਣੇ ਉਹਨਾਂ ਨੂੰ ਬਿਠਾਊਂਗੀ, ਦੱਸੋ।
ਹਾਂ, ਤੇ ਬਿਠਾ ਲਈਂ, ਕੋਈ ਗੱਲ।
ਜੇ ਉਹਨਾਂ ਨੇ ਇੱਕ ਵਾਰੀ ਵੀ ਕਹਿ ਤਾ ਨਾ ਕਿ ਉਹ
ਮਤਲਬ ਹੀ ਨਹੀਂ ਕਿ ਕੁਛ ਕਹਿ ਦੇਣਗੇ ਉਹ। ਹਾਂ, ਉਹਨੇ ਕਹਿਣਾ ਬਸ।
ਉਹ ਵੈਸੇ ਨਾ ਕਹਿਣ ਵੀ ਚੱਲ ਵੀਡੀਓ ਬਣਨ ਡਈ ਆ, ਨਾ ਕਹੀਏ।
ਅੱਛਾ।
ਓਦਾਂ ਤੇ ਭਾਵੇਂ ਦਿਲੋਂ ਦਿਲੋਂ ਤੇ ਕਹਿੰਦੇ ਹੀ ਹੋਣਗੇ।
ਜਦੋਂ ਵੀਡੀਓ ਸ਼ੁਰੂ ਕਰਨੀ ਹੁੰਦੀ ਹੈ, ਤੂੰ ਮੇਰੇ ਬਾਰੇ ਇਹੋ ਹੀ ਕਰਨਾ ਹੁੰਦਾ ਹੈ। ਤੂੰ ਮੇਰੇ ਹੈ ਲੋਕਾਂ ਨੂੰ ਜਾਣ ਕੇ ਵਿਖਾਨੀ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ।
ਮੈਂ ਰਿਐਲਿਟੀ ਵਿਖਾਉਣੀ ਲੋਕਾਂ ਨੂੰ।
ਰਿਐਲਿਟੀ ਵਿਖਾਨੀ। ਮੇਰੇ ਵਰਗਾ ਤੁਹਾਨੂੰ ਜਵਾਈ ਨਹੀਂ ਲੱਭਣਾ ਤੁਹਾਨੂੰ, ਤੁਹਾਨੂੰ ਮੈਂ ਦੱਸ ਦਵਾਂ। ਹਾਂ, ਇੰਨਾ ਤੈਨੂੰ ਪਿਆਰ ਨਾਲ ਰੱਖਿਆ ਤੈਨੂੰ ਮੈਂ। ਰੱਖਿਆ ਕੀ? ਹਾਂ, ਇੰਨੇ ਤੈਨੂੰ ਪਿਆਰ ਨਾਲ ਹੀ ਤੇਰੇ ਨਾਲ ਰਹਿੰਦੇ ਆ। ਹਾਂ, ਤੈਨੂੰ ਕੋਈ ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ ਤੈਨੂੰ ਆਉਣ ਦਿੰਦੇ ਆ।
ਹਾਂ।
ਤੇ ਫੇਰ
ਉਹ ਤੇ ਮੈਂ ਆਪਣੇ ਜ਼ੋਰ ਤੇ ਰਹਿੰਦੀ ਤਾਂ ਰੱਖਦੇ ਤੁਸੀਂ।
ਆਪਣੇ ਜ਼ੋਰ ਤੇ ਵੇਖ ਲਾ, ਯੂਵੀ ਕਹਿੰਦੇ ਆਪਣੇ ਜ਼ੋਰ ਤੇ
ਹਨਾ ਕਾਕੇ? ਕਹਿ ਉਹ ਤੇ ਮੈਂ ਆਪਣੇ ਜ਼ੋਰ ਤੇ ਰਹਿੰਦੀ ਤਾਂ ਰੱਖਦੇ, ਓਦਾਂ ਤੁਸੀਂ ਕੋਈ ਕਮੀ ਨਾ ਛੱਡੋ।
ਹਾਂ।
ਚਲੋ ਠੀਕ ਆ, ਪਿੰਡ ਜਾ ਕੇ ਤੁਹਾਨੂੰ ਸਾਰਿਆਂ ਨਾਲ ਮਿਲਾਨੇ ਆ, ਨਾਲੇ ਤੁਹਾਨੂੰ ਮੈਂ ਆਪਣਾ ਘਰ ਦਿਖਾਵਾਂਗੀ।
ਲਓ ਜੀ, ਨਵ ਦਾ ਆ ਗਿਆ ਪਿੰਡ, ਨਵ ਦਾ ਘਰ।
ਇਹ ਆ ਗਿਆ ਸਾਡਾ ਘਰ।
ਨਵ ਦਾ ਘਰ ਆ।
ਮਿਲਦੇ ਆ, ਉਹ ਉੱਪਰ ਕੁੱਤਾ ਵੀ ਖਲੋਤਾ।
ਓਹੋ, ਹਵੇਲੀ। ਉਹ ਕੁੱਤਾ, ਏ।
ਤੁਹਾਡੀ ਤੇ ਆਵਾਜ਼ ਹੀ ਨਹੀਂ ਆਉਣ ਡਈ ਹੋਣੀ।
ਕੀ ਕਰਦਾ ਤੂੰ, ਹੈਂ? ਚਲੋ, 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 ਚਲੋ।
ਇਹ ਸਾਡਾ ਹਾਲ।
ਉਹ ਲੈ ਲੈ।
ਆ ਜਾਓ, ਮੰਮੀ ਹੋਣਾਂ ਨੂੰ ਮਿਲਦੇ ਆ।
ਕਿੱਥੇ, ਕਿੱਥੇ ਸਾਰੇ ਹੈ?
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲ ਆ ਜਾਓ ਵੀ ਪਿੱਛੇ ਹੋ। ਚਲ ਆਓ, ਆਓ, ਆਓ।
ਉਹ ਅਭੀ ਵੀ ਬੈਠਾ।
ਸਤਿ ਸ਼੍ਰੀ ਅਕਾਲ।
ਉਹ ਬੱਲੇ, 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 ਬੱਲੇ।
ਰਾਤ ਸਮੇਂ।
ਠੀਕ ਹੋ?
ਬਸ ਠੀਕ। ਅਭੀ, ਤੂੰ ਫੋਨ ਦੇਖੀ ਜਾਂਦਾ ਸੀ? ਫੋਨ ਦੇਖੀ ਜਾਂਦਾ ਸੀ? ਕੀ ਆਈ? ਇਹ ਕੀ ਹੈ? ਕੀ ਹੈ? ਚੱਲ ਆ, ਇੱਕ ਹੱਥ ਪਾ ਮੈਨੂੰ। ਇੱਕ ਹੱਥ ਪਾ। ਹਾਂ, ਨਹੀਂ। ਹਾਂ।
ਹੁਣ ਖੁਸ਼ ਆ?
ਆਹੋ।
ਕਿੰਨੀ ਖੁਸ਼ ਆ?
ਬਹੁਤ। ਉਹ ਫੜਾ ਦਿਓ ਗੋਭੀ ਤੇ ਉਹ ਪਨੀਰ।
ਇਹ ਨਵ ਦੀ ਮੰਮੀ।
ਆ ਲਾਣਾ ਤੁਸੀਂ? ਹੈਂ?
ਨਹੀਂ, ਨਹੀਂ, ਠੀਕ ਆ। ਹੈਂ? ਚਾਹ ਪਾਣੀ ਚੱਲਣ ਡਿਆ? ਬੱਲੇ, ਬੱਲੇ, ਬੱਲੇ। ਠੀਕ ਹੈ।
ਉਹ ਟੀਵੀ ਦੀ ਮਾੜੀ ਕੁ ਆਵਾਜ਼ ਘੱਟ ਕਰ।
ਨਾ, ਉਹ ਚਾਲੂ ਤੇਰਾ ਸਪੀਕਰ?
ਆਹੋ। ਆ ਤੁਸੀਂ ਲਾਉਣਾ, ਤੁਸੀਂ ਲਾ ਲਓ, ਆ ਲਓ।
ਮੈਂ ਨਹੀਂ ਕਰਨਾ, ਲਾ।
ਤੁਸੀਂ ਬੋਲਣ ਡਏ।
ਹਾਂ ਬੇਟਾ।
ਜੁਵੀ ਕਹਿੰਦਾ ਲੈ ਲਓ।
ਯੂਵੀ ਨੇ ਕੋਲਡ ਡਰਿੰਕ ਪੀ ਲਈ ਆ?
ਹਾਂ, ਜੁਵੀ ਨੇ ਪੀ ਲਈ ਹੈ।
अच्छा, तो अभी बिठाओ, देखो, अभी ਨੇ ਡਿਊਟੀ ਕੀਤੀ ਹੈ। ਉਹ ਅਭੀ ਕਿੱਡਾ ਸੋਹਣਾ ਲੱਗਣ ਡਿਆ ਉਹ ਦੇਖ। ਮੰਮੀ ਤੇ ਪੂਰੀ ਤਿਆਰ ਹੋ ਕੇ ਬੈਠੀ ਯਾਰ। ਹੈਂ, ਮੇਰੀ ਧੀ ਆਈ ਆ। ਹਾਂ। ਦੋਹਤਾ ਆਇਆ। ਤੇ ਭਾਬੀ ਸਾਡੀ ਉਧਰ ਉਧਰ ਬੈਠੀ ਹੈ, ਉਹ ਢਿੱਲੀ ਲੱਗਣ ਡਈ ਹੈ। ਅੱਜ ਬੁਖਾਰ ਜਿਹੜਾ ਵਿੱਚ ਕਹਿਣ ਡਈ ਆ, ਉਹ ਮੰਮੀ ਨੇ ਦੱਸਿਆ, ਮੰਮੀ ਨੇ ਦੱਸਿਆ ਯਾਰ, ਤੁਸੀਂ ਦੱਸਿਆ ਮੈਨੂੰ ਆ। ਉਹਨੇ ਤਾਂ ਦੱਸਿਆ ਨਹੀਂ ਮੈਨੂੰ। ਹੁਣ ਠੀਕ ਹੋ? ਆਹਾ। ਠੀਕ ਹੈ। ਹਾਂਜੀ, ਕੀ ਚੱਲਣ ਡਿਆ? ਪਕੌੜੇ ਤੇ ਪਕੌੜੇ?
ਪਕੌੜੇ, ਪਕੌੜੇ।
ਆਪ ਹੀ ਲੱਗੀ ਰਸੋਈ 'ਚ?
ਨਹੀਂ, ਉਹ ਭਾਬੀ ਕੱਢਣ ਡਈ ਸੀ, ਉਹ ਹੁਣ ਗੋਭੀ ਬਾਲਣ ਡਈ ਆ।
ਅੱਛਾ।
ਮੈਂ ਕਿਹਾ ਭਾਬੀ ਕੱਢਦਾ।
ਯਾਰ ਕਮਾਲ ਹੈ। ਪਕੌੜੇ ਤਾਂ ਬੜੇ ਵਧੀਆ ਲੱਗਣ ਡਏ ਆ।
ਆਹ ਪਨੀਰ ਵਾਲੇ ਆ।
ਕਿਹੜੇ ਵਾਲੇ ਆ?
ਆਹ ਪਨੀਰ ਵਾਲੇ।
ਅੱਛਾ।
ਆਲੂ ਵਾਲੇ।
ਅੱਛਾ।
ਤੇ ਉਹ ਗੋਭੀ ਵਾਲੇ।
ਠੀਕ ਹੈ, ਠੀਕ ਹੈ। ਕੱਢੋ, ਕੱਢੋ।
ਤੇ ਪਕੌੜੇ।
ਕੀ ਚੱਲਣ ਡਿਆ?
ਪਕੌੜੇ।
ਪਕੌੜੇ?
ਤੁਸੀਂ ਰਹਿ ਗਏ ਹੋ।
ਮੈਂ ਰਹਿ ਗਿਆ? ਹੋਰ ਕਿਹੜੇ ਪਕੌੜੇ ਚੱਲਣ ਡਏ ਆ? ਹੈਂ? ਗੋਭੀ ਵਾਲੇ ਵੀ ਆ, ਆਲੂ ਵਾਲੇ ਵੀ ਆ, ਵੀ, ਪੇਸਟਰੀਆਂ ਵੀ ਆ, ਗੁਲਾਬ ਜਾਮੁਨ ਵੀ ਪਏ ਆ।
ਪਨੀਰ ਵਾਲੇ ਜਾਮੁਨ ਵੀ ਆ।
ਹਾਂ। ਤੇ ਚਟਨੀ ਕਿਹੜੀ ਬਣਾਈ ਹੈ? ਘਰੇ ਬਣਾਈ ਹੈ?
ਪੁਦੀਨੇ ਵਾਲੀ।
ਪੁਦੀਨੇ ਵਾਲੀ?
ਭਾਬੀ ਨੇ ਬਣਾਈ ਆ।
ਲੈ, ਕਮਾਲ ਕਰਤੀ ਹੈ।
ਹੁਣ ਪ੍ਰਿੰਸ ਦੀ ਵਾਰੀ ਆ ਗਈ ਆ।
<laughs>
ਮੈਂ ਖਾ ਲਏ ਆ।
ਹੁਣ ਮੇਰੀ ਵਾਰੀ ਆ।
ਥੋੜੇ ਕੁ ਖਾਧੇ, ਮੈਂ ਹੋਰ ਖਾਊਂਗੀ ਅਜੇ। ਪ੍ਰਿੰਸ ਨੇ ਪਰ ਲਾਲ ਚਟਨੀ ਨਾਲ ਹੀ ਖਾਣੇ ਆ। ਪੂਤਨੇ ਵਾਲੀ ਚਟਨੀ ਪ੍ਰਿੰਸ ਨੇ ਨਹੀਂ ਖਾਣੀ।
ਪਕੌੜਿਆਂ ਨੂੰ ਦੇਣੀ ਅਜੇ ਮੈਂ ਮੱਤ। ਆਪਣੇ ਘਰ ਆਇਆ ਮੈਂ।
ਮੈਨੂੰ ਵੀ
ਹਾਂ। ਕੀ ਪਾਉਣਾ ਪੁੱਤ? ਆਹ ਲੈਣਾ?
ਕੀ ਖਾਣਾ ਆ?
ਆ ਲੈ ਬੇਟਾ। ਅੱਛਾ, ਪਾਪਾ ਨਾਲ ਖਾ, ਪਾਪਾ ਨਾਲ। ਹਾਈ, ਪਾਪਾ ਨਾਲ।
ਖਾ ਲਓ। ਜੂਵੀ ਨੂੰ ਵੀ ਦੇ ਦਿਓ।
ਵਨ ਯੂਵੀ ਦਾ, ਵਨ ਪਾਪਾ ਦਾ।
ਅਭੀ ਕੀ ਖਾ ਰਿਹਾ ਆ?
अभी भी पकौड़े खा रहे हैं?
ਵਾਹ ਜੀ ਵਾਹ।
Very good, very good. तू भी क्या खा रहा है?
ਬਹੁਤ ਸਵਾਦ ਬਣੇ ਆ।
ਬਹੁਤ ਸਵਾਦ ਬਣੇ। ਇਹ ਸਾਡੀ ਭਾਬੀ ਨੇ ਬਣਾਏ।
ਭਾਬੀ ਨੇ ਬਣਾਏ ਆ?
ਤਾਂ ਕਰਕੇ
ਕਮਾਲ ਕਰਤੀ ਭਾਬੀ ਨੇ, ਕਮਾਲ ਕਰਤੀ ਆ। ਭਾਬੀ ਨੂੰ ਵੀ ਰਸੋਈ ਦਾ ਕੰਮ ਪੂਰਾ ਆਉਂਦਾ ਤੇ ਸਾਡੀ ਨਵ ਨੂੰ ਵੀ ਪੂਰਾ ਆਉਂਦਾ। ਦੋਵਾਂ ਨੇ ਕੰਮ ਸਿੱਖਿਆ ਪੂਰਾ।
ਸਾਰੇ ਕੰਮ ਆਉਂਦੇ ਸਾਨੂੰ ਕਰਨੇ।
ਦੋਵਾਂ ਮੰਮੀ ਨੇ ਸਿਖਾਇਆ ਇਹਨਾਂ ਨੂੰ।
ਭਾਬੀ ਨੂੰ ਉਹਦੀ ਮੰਮੀ ਨੇ ਸਿਖਾਇਆ ਤੇ ਮੈਨੂੰ ਮੇਰੀ ਮੰਮੀ ਨੇ ਸਿਖਾਇਆ।
ਨਹੀਂ, ਚੀਜ਼ਾਂ ਦੋਨਾਂ ਨੇ ਬਹੁਤ ਸਵਾਦ ਬਣਾਉਂਦੀਆਂ। ਮਜ਼ਾ ਆ ਜਾਂਦਾ ਖਾ ਕੇ।
ਚਲੋ। ਉਹ ਚੱਲੇ ਆਪਾਂ।
ਚਲੋ, ਚਲੋ, ਚਲੋ।
ਦੂਜੀ ਵੱਡੀ ਦਾਦੀ ਘਰ, ਨਾਨੀ ਘਰ।
ਤਾਈ ਘਰ।
ਵੱਡੀ ਨਾਨੀ ਘਰ ਚੱਲੇ ਆਂ।
ਉਹ ਲੈ ਲੈ।
ਇਹ
ਹਾਂ, ਚਲੋ, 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 ਚਲੋ। ਉਹ ਆ ਗਿਆ।
ਤੇ ਹੋਏ ਲੱਗਦਾ। ਗੁਰਲੀਨ।
ਗੁਰਲੀਨ। ਹਾਂਜੀ, ਆ ਜਾਓ।
ਘਰ ਨਹੀਂ ਆਏ? ਬੜੀ ਸ਼ਾਂਤੀ ਪਈ ਜੇ।
ਸ਼ਾਂਤੀ ਪਈ ਏ? ਇਹ ਸਾਡੀ ਤਾਈ ਦਾ ਘਰ। ਸਾਡੇ ਤਾਈ ਜੀ ਹੋਣੀ, ਸਾਡੀ ਭਾਬੀ ਹੋਣੀ, ਉਹ ਸਾਡੀ ਗੁਰਲੀਨ ਵੱਡੀ ਭਾਬੀ ਆ, ਗੁਰਲੀਨ ਸਾਡੀ।
ਵੱਡੀ ਭਾਬੀ।
ਆਹ ਗੱਲਬਾਤ ਕਰਨ ਡਏ ਸਾਰਿਆਂ ਨਾਲ, ਜਿਹੜੇ ਸਾਨੂੰ ਵੇਖਣ ਵਾਲੇ ਉਹਨਾਂ ਨਾਲ ਗੱਲ ਕਰਨ ਡਏ ਆ, ਕਿਹਨਾਂ ਘਰ ਅਸੀਂ ਆਏ ਆਂ। ਤੁਹਾਡੀ ਫੋਟੋ ਆਏਗੀ ਵਿੱਚ। ਹਾਂ, ਫੋਟੋ ਆਏਗੀ। ਹੁਣ ਆਓ।
ਆਓ। ਇਹ ਸਾਡੀ ਰੇਹੜੀ ਆ, ਇਹਦੇ ਤੇ ਪਾਪਾ ਹੋਣੀ ਪੱਠੇ ਲੈ ਕੇ ਆਉਂਦੇ ਆ।
ਪੱਠੇ ਲੈ ਕੇ ਆਉਂਦੇ ਆ?
ਤੇ ਗੋਹਾ ਸੁੱਟਣ ਜਾਂਦੇ ਆ।
ਆਹ ਰੇਹੜੀ ਤੇ?
ਇਹਦੇ ਤੇ, ਬੰਬੀ ਤੇ। ਅੱਛਾ। ਆਹ ਮੇਰੀ ਤਾਈ ਕੀ ਹਵੇਲੀ ਆ।
ਅੱਛਾ।
ਤੇ ਆਹ ਮੇਰੀ ਤਾਈ ਕਾ ਘਰ।
ਅੱਛਾ, ਤਾਈ ਦਾ ਘਰ ਆ।
ਹਾਂ। ਤੇ ਆਹ ਸਾਡੀ ਇੱਕ ਹੋਰ ਹਵੇਲੀ ਆ।
ਅੱਛਾ, ਇਹ ਹਵੇਲੀ ਆ?
ਇਹ ਸਾਡੀ ਹਵੇਲੀ ਆ।
ਅੱਛਾ।
ਠੀਕ ਹੈ। ਤੇ ਆਹ ਇੱਧਰ ਇੱਕ ਹੋਰ ਹਵੇਲੀ ਆ।
ਨਵ, ਗਲੀ ਤੁਹਾਡੀ ਬੜੀ ਖੁੱਲ੍ਹੀ ਆ, ਇੱਥੇ ਤੇ ਭਾਵੇਂ ਤੁਸੀਂ JCB ਲੈ ਆਓ, ਭਾਵੇਂ ਅੰਦਰ ਰਹੇ ਹੈਂ।
ਆਹ ਇੱਕ ਸਾਡੀ ਹੋਰ ਹਵੇਲੀ ਆ।
ਅੱਛਾ, ਵੀ ਤੁਹਾਡਾ ਘਰ ਹਵੇਲੀ ਆ?
ਹਵੇਲੀ ਆ ਇਹ।
ਹਾਂ, ਕਮਾਲ ਆ। ਹਵੇਲੀ ਵੀ ਇਕੱਠੀ ਕੀਤੀ ਹੈ। ਆਹ ਤੇ ਇਹ ਘਰ ਆ ਨਵ ਦਾ, ਹਨਾ?
ਆਹ ਸਾਡਾ ਘਰ। ਇੱਧਰ ਸਾਰੀਆਂ ਮੱਝਾਂ ਗਾਵਾਂ ਰੱਖੀਆਂ ਆ।
ਕਿੱਥੇ ਰੱਖੀਆਂ?
ਆ।
ਮੱਝਾਂ ਗਾਵਾਂ ਰੱਖੀਆਂ ਤੇ?
ਹਾਂ, ਇੱਧਰ ਪੂਰਾ ਠੰਡਾ ਆ, ਇੱਧਰ ਧਰੇਕ ਲਾਈ ਹੋਈ ਆ।
ਅੱਛਾ।
ਉਹ ਗਾਵਾਂ ਬੈਠੀਆਂ, ਮਤਲਬ ਗਾਵਾਂ ਹੀ ਰੱਖੀਆਂ, ਮੱਝਾਂ ਨਹੀਂ ਰੱਖੀਆਂ। ਉਹ ਟੋਕਾ ਲੱਗਾ ਆ।
ਆਹੋ, ਉਧਰ ਅੰਦਰ ਆਣਾ ਅੰਦਰ ਤੇ ਆ। ਕੋਲ।
ਉਹ ਡਿੰਗਣ ਲੱਗ ਗਈ।
ਕੌਣ ਡਿੰਗਣ ਲੱਗ ਗਈ?
ਗਾਂ। ਆਹ ਸਾਡਾ ਟੋਕਾ, ਇਹਦੇ ਤੇ ਪਾਪਾ ਹੋਣੀ ਪੱਠੇ ਕੁਤਰਦੇ ਆ।
ਅੱਛਾ।
ਆਹ ਸਾਡੇ ਪੱਠੇ, ਆਹ ਧਰੇਕ ਲਾਈ ਆ।
ਹਾਂ ਹਾਂ।
ਆਹ ਸਾਡੀਆਂ ਗਾਵਾਂ।
ਉੱਠ ਗਈ, ਉੱਠ ਗਈ, ਉੱਠ ਗਈ, ਉੱਠ ਗਈ।
ਕੁਝ ਨਹੀਂ ਆਂਹਦੀ।
ਵੇਖੀਂ ਕਿਤੇ ਪੰਗਾ ਨਾ ਪਾ ਦੇਣ ਕੋਈ।
ਆਹ ਗਾਵਾਂ ਰੱਖੀਆਂ ਆ।
ਹੈਂ?
ਤੇ ਫਿਰ
ਅੱਛਾ। ਸਾਰੀਆਂ ਗਾਵਾਂ, ਸਾਰੀਆਂ ਗਾਵਾਂ, ਮੱਝਾਂ ਨਹੀਂ, ਗਾਵਾਂ ਹੀ ਆ।
ਸਾਰੀਆਂ ਗਾਵਾਂ ਹੀ ਆ, ਮੱਝਾਂ ਨਹੀਂ ਹੈਗੀਆਂ।
ਹਾਂ, ਨਾ ਤੁਹਾਡੀ ਮੌਜਾਂ ਫਿਰ, ਹੈਂ?
ਗਾਵਾਂ ਹੀ ਰੱਖੀਆਂ।
ਦੁੱਧ, ਦਹੀਂ, ਘਿਓ ਸਾਰਾ ਘਰ ਦਾ ਹੈ।
ਦੁੱਧ, ਦਹੀਂ, ਘਿਓ, ਪਨੀਰ, ਜੋ ਵੀ ਦੁੱਧ ਤੋਂ ਤਿਆਰ ਹੁੰਦਾ, ਉਹ ਸਾਰਾ ਸਾਡਾ ਆਪਣੇ ਘਰ ਦਾ ਹੀ ਆ।
ਅੱਛਾ।
ਮਤਲਬ ਘਰ ਦਾ ਹੀ ਖਾਂਦੇ ਆ। ਉਹ ਵੱਖਰੀ ਗੱਲ ਆ, ਮੇਰਾ ਵਿਆਹ ਸ਼ਹਿਰ 'ਚ ਹੋ ਗਿਆ ਆ।
ਅੱਛਾ।
ਹੁਣ ਮੈਂ ਸ਼ਹਿਰੀਆਂ ਦਾ ਖਾਂਦੀ ਆ।
ਸ਼ਹਿਰੀਆਂ ਦਾ ਖਾਂਦੀ ਆ।
ਮਤਲਬ ਕਿ ਸ਼ਹਿਰ ਦਾ ਦੁੱਧ, ਪਨੀਰ, ਘਿਓ ਖਾਂਦੀ ਆ। ਪਰ ਫਿਰ ਵੀ ਕਦੀ ਕਦੀ ਜਦੋਂ ਪਾਪਾ ਹੋਣੀ ਆਉਂਦੇ ਜਾਂ ਮੈਂ ਆਉਂਦੀ ਆ, ਫਿਰ ਉਹ ਮੈਨੂੰ ਡੋਨੀ ਭਰ ਕੇ ਦੁੱਧ, ਦੱਧ, ਪਨੀਰ, ਘਿਓ ਸਾਰਾ ਕੁਛ ਦੇ ਦਿੰਦੇ ਆ।
ਆਹ, ਕਮਾਲ ਆ।
<coughs> ਆਹ ਥੋੜਾ ਜਿਹਾ ਹੀ ਪੂਤਨਾ ਲਾਇਆ, ਪਰ ਵਿਚਾਰਾ ਗਰਮੀ ਦੇ ਨਾਲ ਖਰਾਬ ਹੋ ਗਿਆ।
ਅੱਛਾ। ਤੇ ਠੀਕ ਹੈ।
ਆਹ ਚੁੱਲ੍ਹਾ ਬਣਾਇਆ ਵਾ, ਪਰ ਇਹਨੂੰ ਕਦੀ ਚਲਾਇਆ ਨਹੀਂ ਆ। ਤੇ ਆਹ ਪਾਣੀ ਰੱਖਿਆ।
Very good.
ਆਹ ਲਾਇਆ ਅਸੀਂ ਕਾਕੇ ਵਾਸਤੇ, ਉਹ ਇੱਧਰ ਭੱਜ ਆਉਂਦਾ ਆ।
ਅੱਛਾ, ਲੌਕ ਲਾਇਆ ਵਾ।
ਇਹਨੂੰ ਲੌਕ ਲਾ ਕੇ ਰੱਖੀ ਦਾ ਆ। ਤੇ ਇੱਕ ਇਹ ਚੁੱਲ੍ਹਾ ਇੱਧਰ ਵੀ ਹੈਗਾ ਵਾ, ਕਦੀ ਕਦਾਈ ਕੋਈ ਸਾਗ ਸੂਗ ਬਣਾਉਣਾ ਹੋਵੇ, ਆਹੋ, ਤੇ ਫਿਰ ਇਹਨੂੰ ਤਾ ਲਈਦਾ ਵਾ। ਅੱਛਾ। ਨਹੀਂ ਤੇ ਫਿਰ ਵਿਚਾਰਾ ਏਦਾਂ ਹੀ ਆ ਹੁਣ। ਉਹ ਸਾਰਾ ਵਿਹੜਾ ਸੀ।
ਇਹ ਹੁਣ ਸਿਰਫ, ਹਾਂ।
ਇਹ ਸਾਰਾ ਬਾਹਰ ਵਿਹੜਾ ਵਾ, ਜਿੰਨਾ ਵੀ ਤੁਸੀਂ ਵੇਖਿਆ, ਇੱਕ ਵਾਰੀ ਵਿਖਾ ਦਿਓ ਸਾਰਾ ਘੁਮਾ ਕੇ। ਅੱਛਾ। ਇਹ ਸਾਰਾ ਵਿਹੜਾ ਵਾ। ਠੀਕ ਹੈ, ਇੱਥੋਂ ਜਿਹੜਾ ਮੇਨ ਘਰ ਸ਼ੁਰੂ ਹੋ ਜਾਂਦਾ ਵਾ। ਆਹਾ। ਠੀਕ ਹੈ, ਇੱਧਰ ਵਾਸ਼ ਬੇਸਿਨ ਲਾਇਆ ਹੋਇਆ ਹੈਂਡ ਵਾਸ਼ ਲਈ। ਇਹ ਸਾਡਾ ਪ੍ਰੈਸ ਟੇਬਲ ਆ, ਇਹ ਹਾਲ ਆ, ਸਾਰਾ ਹਾਲ। ਤੇ ਇਹ ਕੂਲਰ ਲਾਇਆ ਹੋਇਆ। ਤੇ ਇੱਧਰ ਸਾਡੀ ਕਿਚਨ ਹੈ, ਇੱਧਰ ਕਿਚਨ ਹੈਗੀ ਆ। ਤੇ ਇਹ ਇੱਕ ਸਾਡਾ ਰੂਮ ਹੈ, ਇੱਥੇ ਸੋਫੇ ਵਗੈਰਾ ਲੱਗੇ ਆ, ਬੈੱਡ ਲੱਗਾ ਵਾ।
ਵਧੀਆ।
ਇਹ ਮਤਲਬ ਆਏ ਗਏ ਵਾਸਤੇ। ਤੇ ਇਹ ਹਾਲ 'ਚ ਵੀ ਦੀਵਾਨ ਬੈੱਡ ਲਾਇਆ ਵਾ। ਤੇ ਇਹ ਸਾਡਾ ਵੱਡਾ ਕਮਰਾ, ਇਹ ਸਾਡੀ ਦਾਦੀ ਦਾ ਕਮਰਾ ਸੀ। ਅੱਛਾ। ਇਹਨੂੰ ਅਸੀਂ ਵੱਡਾ ਕਮਰਾ ਬੋਲਦੇ ਆ, ਮਤਲਬ ਵੱਡਾ ਆ ਕਾਫੀ। ਇੱਥੇ ਸਾਰਾ ਮਤਲਬ ਜੋ ਵੀ ਆ ਸਟੋਰੇਜ ਵਗੈਰਾ ਦਾ ਸਾਰਾ ਸਮਾਨ ਪਿਆ ਹੋਇਆ।
ਹਾਂ, ਠੀਕ।
ਇਹ ਵੀ ਸਾਡਾ ਗੈਸਟ ਰੂਮ
ਬੱਤੀ ਜਗਾ ਦਿਓ ਅੰਦਰ ਦੀ ਨਾਲੇ।
ਉਹ ਸੋ ਗਿਆ ਆ। ਅੱਛਾ। ਸੁੱਤਾ ਹੋਇਆ ਜੀ, ਹੌਲੀ ਹੌਲੀ ਬੋਲਿਓ।
Okay, okay, okay. ਚਲੋ, ਚਲੋ, ਚਲੋ।
ਉੱਠੂਗਾ ਤਾਂ ਨਹੀਂ?
ਹੋਰ ਕੀ ਹਾਲ ਜੀ?
ਠੀਕ ਹੈ।
ਬਸ ਵਧੀਆ, ਵਧੀਆ।
ਇਹ ਮੇਰਾ ਭਰਾ।
ਬਸ ਵਧੀਆ ਭਾਈ।
ਤੇ ਇਹ ਵੀ ਸਾਡਾ ਰੂਮ ਹੈ। ਇੱਥੇ ਵੀਰਾ ਤੇ ਭਾਬੀ ਰਹਿੰਦੇ ਆ। ਏਸੀ ਲੱਗਾ ਹੋਇਆ, LED ਲੱਗੀ ਹੋਈ ਆ, ਬੈੱਡ ਲੱਗੇ ਹੋਏ ਆ।
ਬੈਠੋ, ਰੈਸਟ ਕਰੋ ਫਿਰ ਹੁਣ ਬਥੇਰਾ।
ਤੇ ਕਾਕਾ ਸੋ ਗਿਆ।
ਚਲੋ ਇਹ ਚਲੋ ਚੱਲੀਏ ਫਟਾਫਟ।
ਯੁਵਰਾਜ, ਇੱਧਰ ਆ।
ਜਾਓ, ਚੰਗਾ।
ਪਿਆਰ, ਪਿਆਰ।
ਮੈਨੂੰ ਫੜਾ ਦੇ ਨਾ। ਉਹ ਡਿੱਗ ਕੇ ਸੁੱਟ ਲੇਗੀ।
ਚੱਲ ਠੀਕ ਆ, ਮੈਂ ਚੰਗਾ। ਰੱਖੜੀ ਤੇ ਆਉਂਗੀ ਫਿਰ ਮੈਂ।
ਕਮਾਲ, ਕਮਾਲ।
ਠੀਕ ਆ।
ਠੀਕ ਹੈ ਜੀ।
ਚੱਲ ਠੀਕ ਹੈ, ਚੰਗਾ। ਸ਼ੁੱਕਰਵਾਰ ਦਾ ਰੱਖੂੰਗੀ ਫਿਰ ਮੈਂ।
ਹਾਂ, ਠੀਕ, ਠੀਕ।
ਸ਼ੁੱਕਰਵਾਰ। ਠੀਕ ਹੈ, ਚਲੋ। ਚੰਗਾ ਭਾਬੀ।
ਹੋਰ ਚੰਗਾ ਭਾਜੀ।
ਚਲੋ। ਲਫਾਫੇ ਦੋ ਤਿੰਨ ਭਰ ਲਏ ਮੈਂ।
ਲਿਫਾਫੇ ਭਰ ਲਏ? ਕੀ ਭਰੇ ਲਿਫਾਫੇ ਜੀ? ਅੱਛਾ।
ਸਮਾਨ ਹੀ ਪਾਇਆ ਥੋੜਾ ਜਿਹਾ।
ਪੇਕੇ ਆਈ ਹੈ।
ਆਹੋ, ਆ ਜਾਊਗਾ। ਚਲੋ।
ਚਲੋ, ਚਲੋ, ਚਲੋ। ਹਾਂ, ਸਮਾਨ ਇਕੱਠਾ ਕਰਨ
ਆਹੋ, ਇਹਨੂੰ ਪਾ ਲੈਂਦੇ ਪਰਸ ਚ। ਆਹ ਫੜ ਲਓ ਫਿਰ।
ਅੰਬ ਦਾ ਅਚਾਰ, ਭਿੰਡੀਆਂ ਭੁੰਡੀਆਂ, ਸਾਰਾ ਕੁਝ ਲੈ ਲਿਆ ਇਹਨੇ, ਇਕੱਠਾ ਕਰ ਲਿਆ ਪੇਕੇ ਆ ਕੇ। ਹਾਂ, ਲਸਣ ਵੀ ਨਾਲ ਲਿਆ ਵਾ। ਹਾਂ, ਚੱਲੀਏ ਹੁਣ।
ਚਲੋ ਜੀ, ਬਾਏ। ਅਭੀ ਨੂੰ ਮਿਲਦੇ ਆ ਆਪਾਂ ਬੰਬੀ ਤੇ।
ਹਾਂ।
ਸਾਡੀ ਗਲੀ, ਸਾਡਾ ਪਿੰਡ 'ਚ ਅੰਦਰ ਬਾਹਰ ਘਰ ਆ, ਛੋਟੀਆਂ ਛੋਟੀਆਂ ਗਲੀਆਂ ਆ। ਇੱਥੇ ਤਾਂ ਬਹੁਤਾ ਹੀ ਗੰਦ ਪਾਤਾ ਹੋਇਆ।
ਪਿੱਛੇ ਨੂੰ ਕਰ, ਪਿੱਛੇ ਨੂੰ। ਚਲੋ ਬਸ, ਐਕਸਰਸਾਈਜ਼ ਕਰਦੇ।
ਅਸੀਂ ਚੱਲੇ ਆ ਮੋਟਰ ਤੇ, ਤੁਹਾਨੂੰ ਦਿਖਾਣੇ ਆਪਣੀ ਮੋਟਰ।
ਘਰੋਂ ਅਸੀਂ ਆ ਗਏ ਆ ਤੇ ਅਸੀਂ ਵਾਪਸੀ ਗਏ, ਤੁਹਾਨੂੰ ਵਿਖਾ ਦਿੰਦੇ, ਤੁਹਾਨੂੰ ਬੰਬੀ ਵਿਖਾ ਦਿੰਦੇ ਇਹਨਾਂ ਦੀ ਮੋਟਰ, ਪੈਲੀਆਂ ਇਹਨਾਂ ਦੀਆਂ।
ਇੱਕ ਆ ਮੇਨ ਤੇ ਹੀ ਆ ਪੈਲੀ, ਉਹ ਸਾਹਮਣੇ ਬੰਬੀ ਦਿਖਦੀ ਪਈ ਆ। ਇੱਕ ਉਧਰ ਆ, ਉਹ ਜਿੱਥੇ ਸੰਘਣੇ ਜਿਹੇ ਦਰਖਤ ਲੱਗੇ ਆ।
ਹੈਂ?
ਇੱਕ ਆ ਆ, ਇੱਥੇ ਹੀ ਖਿਲਾਰ ਲਓ ਇੱਧਰ। ਪਾਪਾ ਕਹਿੰਦੇ ਸੀ ਪਿਆ ਤੇ ਗੰਦ ਬਹੁਤ ਪਿਆ ਹੋਇਆ।
ਆਹ ਵਾਲੀ ਮੋਟਰ ਹੈ?
ਆ ਚਿੱਕੜ ਬੜਾ ਹੋਇਆ, ਇੱਧਰ ਲੰਘਿਆ ਨਹੀਂ ਜਾਣਾ। ਇੱਕ ਉਹ ਸਾਹਮਣੇ, ਇੱਕ ਆਹ ਵਾਲੀ ਆ।
ਆਹ ਪੈਲੀ ਆ?
ਹਾਂ, ਇੱਕ ਆਹ ਸਾਰੀ ਮੇਨ ਤੇ।
ਅੱਛਾ, ਇਹ ਸਾਰੀ ਮੇਨ ਆ।
ਹਾਂ।
ਇਹ ਸਾਰੀ ਜਗ੍ਹਾ ਤੁਹਾਡੀ ਆ?
ਉਹ ਮੋਟਰ, ਉਹ ਬੰਬੀ ਲੱਗੀ ਉੱਥੇ।
ਅੱਛਾ, ਉਹ ਵਾਲੀ?
ਹਾਂ।
ਅਰੇ ਆਹ ਲੱਗੀ ਬੰਬੀ।
ਆਹ ਜਿਹੜੀ ਵਾਈਟ ਵਾਈਟ ਦੇ ਕਲਰ ਦੀ।
ਆਹੋ।
ਹਾਂ, ਇਹ ਵਾਲੀ। ਉਹ ਉੱਧਰ ਸਾਰੀ ਪੈਲੀ ਆ। ਇੱਕ ਉੱਧਰ ਆ, ਉਹ ਜਿੱਥੇ ਆ ਸੰਘਣੇ ਦਰਖਤ ਲੱਗੇ ਆ।
ਅੱਛਾ।
ਉੱਧਰ ਆ, ਪਰ ਉੱਧਰ ਆ ਸਾਰਾ ਪਿਆ ਖਰਾਬ ਹੋਇਆ ਵਾ, ਲੰਘਿਆ ਨਹੀਂ ਜਾਣਾ।
ਅੱਛਾ।
ਹਾਂ, ਆ ਗਏ ਪੁੱਤ?
ਹਾਂ, ਆ ਗਏ ਆ।
ਆਓ, ਆ ਗਏ।
ਥੱਕ ਗਏ ਲੱਗਦੇ ਕਾਫੀ।
ਥੱਕ ਗਈ?
ਥੱਕ ਤੇ ਬਹੁਤਾ ਹੀ ਗਈ ਮੈਂ।
ਹਾਏ।
ਬੜਾ ਥੱਕ ਗਈ ਮੇਰਾ ਤੇ ਬਹੁਤੇ ਤੇ 12-13 ਵਜੇ ਪਏ।
ਚੱਲ।
ਇਹਨਾਂ ਨੇ ਬੜਾ ਤੰਗ ਕੀਤਾ ਨਾ ਨਿਆਣਿਆਂ ਨੇ।
ਅੱਛਾ, ਬੱਚਿਆਂ ਨੇ।
ਲੜੀ ਜਾਣ, ਲੜੀ ਜਾਣ, ਉਹਦੇ ਮੁੱਕੀ ਮਾਰ, ਉਹਦੇ ਮਾਰ, ਇਹ ਉਹ।
ਹਾਂ।
ਮੈਂ ਇਹਨਾਂ ਬਹੁਤਾ ਹੀ ਪਰੇਸ਼ਾਨ ਕੀਤਾ ਉਹਨੇ, ਬੜਾ ਜਲੂਸ ਕੱਢਿਆ ਉਹਨਾਂ ਨੇ।
ਬੱਚੇ ਜਦੋਂ ਇਕੱਠੇ ਹੁੰਦੇ ਫਿਰ ਇੰਜ ਹੀ ਕਰਦੇ।
ਬਹੁਤਾ ਹੀ ਬੁਰਾ ਹਾਲ ਕੀਤਾ।
ਹਾਂ।
ਚਲੋ।
ਮਜ਼ਾ ਆਇਆ ਤੈਨੂੰ ਪਿੰਡੋਂ?
ਚੱਲ ਕੋਈ ਮਜ਼ਾ ਤੇ ਮੰਮੀ ਪਾਪਾ ਕੋ ਹੋ ਕੇ ਆਓ, ਮਜ਼ਾ
ਮਜ਼ਾ ਤੇ ਆਇਆ ਹੀ ਆ।
ਚਾਰ ਚੂਰ ਲੈ ਆਈ ਆਪਣੇ ਹੱਥੇ ਅੰਬ ਦਾ।
ਚੱਲ ਵਧੀਆ।
ਅਚਾਰ ਪਾਇਆ ਸੀ ਉਹਨਾਂ ਨੇ, ਉਹ ਦੇਤਾ।
ਤੁਹਾਡੇ ਵਾਸਤੇ ਭਿੰਡੀਆਂ ਲਿਆਂਦੀਆਂ ਵਾ।
ਅੱਛਾ।
ਭਿੰਡੀਆਂ ਲਿਆਂਦੀਆਂ ਤੇ ਹੋਰ
ਭਿੰਡੀਆਂ ਤੇ ਪਨੀਰ ਦੀ
ਪਕੌੜੇ ਲੈ ਕੇ।
ਚਿੱਲੀ ਪਨੀਰ ਦੀ ਸਬਜ਼ੀ ਪਕੌੜੇ ਵੀ ਤੁਹਾਡੇ ਵਾਸਤੇ ਲਿਆਂਦੇ ਆਪਾਂ।
ਸਬਜ਼ੀ ਤੇ ਪਕੌੜੇ।
Thank you, thank you.
ਫਿਰ ਖਾਲੀ ਖਾਲੀ ਹੱਥ ਥੋੜੀ ਅਸੀਂ ਆਉਣਾ।
ਤੁਸੀਂ ਨਹੀਂ ਲੈ ਕੇ ਆਏ, ਭੈਣ ਜੀ ਨੇ ਮੇਰੇ ਵਾਸਤੇ ਭੇਜੇ।
ਭੈਣ ਜੀ ਨੇ ਭੇਜਿਆ?
ਹਾਂ।
ਅੱਛਾ, ਤੇਰੀ ਮੰਮੀ ਨੇ ਭੇਜਿਆ ਹੈ।
ਹਾਂ।
ਵਾਹ।
ਚਲੋ ਠੀਕ ਹੈ, ਹੁਣ ਆਪਾਂ ਕਰ ਲਈਏ ਥੋੜੀ ਜਿਹੀ ਰੈਸਟ।
ਹਾਂ।
ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thank you so much, bye bye.
Thank you.